ਦੋਸਤੋ, ਨਵੇਂ ਵਿਆਹੇ ਜੋੜੇ ਬਾਰੇ ਸੁਣਦੇ ਹੀ ਆਪਣੇ ਦਿਮਾਗ ਦੇ ਵਿੱਚ ਇੱਕ ਸੋਹਣਾ ਲਹਿੰਗਾ ਪਾਈ ਵਹੁਟੀ, ਉਸ ਦੇ ਨਾਲ ਖੜ੍ਹਾ ਸ਼ੇਰਵਾਨੀ ਪਾਈ ਇੱਕ ਲਾੜਾ ਯਾਦ ਆਉਂਦਾ ਹੈ। ਲੇਕਿਨ ਉਦੋਂ ਕੀ ਹੋਵੇ ਜਦੋਂ ਇੱਕ ਬਾਈ ਸਾਲ ਦੀ ਸੋਹਣੀ ਸੁਨੱਖੀ ਮੁਟਿਆਰ, ਲੇਕਿਨ ਉਸ ਦੇ ਨਾਲ ਖੜ੍ਹਾ ਹੈ ਇੱਕ ਭਿਖਾਰੀ ਜੋ ਕਿ ਉਸ ਦਾ ਪਤੀ ਬਣ ਚੁੱਕਿਆ ਹੈ। ਇੱਕ ਲੜਕੀ ਜਿਸ ਨੇ ਬਚਪਨ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਗਵਾ ਦਿੱਤਾ ਸੀ, ਬਚਪਨ ਤੋਂ ਹੀ ਆਪਣੇ ਮਾਮਾ ਮਾਮੀ ਦੇ ਘਰ ਰਹਿ ਰਹੀ ਸੀ, ਉਹਨਾਂ ਦੇ ਘਰ ਹੀ ਪਲੀ, ਲੇਕਿਨ ਜਦੋਂ ਜਵਾਨੀ ਆਈ, ਜਿਸ ਉਮਰ ਦੇ ਵਿੱਚ ਕੁੜੀਆਂ ਆਪਣੇ ਹੋਣ ਵਾਲੇ ਘਰ ਵਾਲੇ ਦੇ ਸੁਪਨੇ ਲੈਂਦੀਆਂ ਹਨ, ਆਪਣੇ ਸੁਪਨਿਆਂ ਦੇ ਰਾਜਕੁਮਾਰ ਨੂੰ ਯਾਦ ਕਰਦੀਆਂ ਹਨ, ਲੇਕਿਨ ਉਸਦੇ ਮਾਮੇ ਨੇ ਐਸਾ ਫੈਸਲਾ ਲਿਆ, ਐਸਾ ਘਿਨੌਣਾ ਕੰਮ ਕਰ ਦਿੱਤਾ ਕਿ ਜਿਸ ਨੂੰ ਸੁਣ ਕੇ ਵੀ ਰੂਹ ਕੰਬ ਜਾਂਦੀ ਹੈ। ਆਪਣੀ ਹੀ ਸਗੀ ਭਾਣਜੀ ਦਾ ਇੱਕ ਇਹੋ ਜਿਹੇ ਇਨਸਾਨ ਨਾਲ ਵਿਆਹ ਜੋ ਕਿ ਬਿਲਕੁਲ ਗਰੀਬ ਹੈ, ਇੰਨਾ ਗਰੀਬ ਵੀ ਭੀਖ ਮੰਗ ਕੇ ਰੋਟੀ ਖਾਂਦਾ ਹੈ। ਲੇਕਿਨ ਜਦੋਂ ਵਿਆਹ ਹੋਇਆ, ਵਿਆਹ ਕੇ ਭਿਖਾਰੀ ਉਸ ਨੌਜਵਾਨ ਲੜਕੀ ਨੂੰ ਆਪਣੇ ਘਰ ਲੈ ਆਇਆ ਤੇ ਆਪਣੀ ਝੁੱਗੀ ਦੇ ਵਿੱਚ, ਤਾਂ ਜਿਵੇਂ ਹੀ ਰਾਤ ਹੋਈ ਤਾਂ ਰਾਤ ਨੂੰ ਉਸਨੇ ਐਜਾ ਕੰਮ ਕਰ ਦਿੱਤਾ। ਆਖਿਰਕਾਰ ਕੀ ਹੋਇਆ ਸੀ ਉਸ ਦਿਨ, ਕਿਉਂ ਕੀਤਾ ਮਾਮੇ ਨੇ ਐਜਾ ਕੰਮ ਤੇ ਉਸ ਤੋਂ ਬਾਅਦ ਜੋ ਹੋਇਆ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹਾਂਜੀ ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਆ ਸਿਮਰ ਦੀ ਉਮਰ ਮਹਿਜ ਬਾਈ ਸਾਲ ਦੀ ਸੀ, ਪਰ ਉਸਦੇ ਚਿਹਰੇ ਤੇ ਉਦਾਸੀ ਜਿਵੇਂ ਜ਼ਿੰਦਗੀ ਨੇ ਸਾਲਾਂ ਤੋਂ ਉਸਦੀ ਆਤਮਾ ਨੂੰ ਰਗੜ ਰਗੜ ਕੇ ਘਸਾ ਦਿੱਤਾ ਹੋਵੇ। ਇਹ ਪਿੰਡ ਉਸਦੇ ਲਈ ਕਦੇ ਘਰ ਨਹੀਂ ਬਣਿਆ, ਇਹ ਤਾਂ ਬਸ ਇੱਕ ਐਜੀ ਜਗ੍ਹਾ ਸੀ ਜਿੱਥੇ ਉਸਨੂੰ ਮਜਬੂਰੀ ਨੇ ਲਿਆ ਕੇ ਪਟਕ ਦਿੱਤਾ ਸੀ। ਸਿਮਰ ਜਦੋਂ ਸਿਰਫ ਅੱਠ ਸਾਲ ਦੀ ਸੀ, ਉਦੋਂ ਇੱਕ ਸੜਕ ਹਾਦਸੇ ਨੇ ਉਸਦੇ ਮਾਤਾ-ਪਿਤਾ ਦੋਵਾਂ ਨੂੰ ਉਸ ਤੋਂ ਖੋਹ ਲਿਆ। ਉਹ ਛੋਟੀ ਜਿਹੀ ਬੱਚੀ ਜਿਸ ਦਾ ਸਾਰਾ ਸੰਸਾਰ ਇੱਕ ਪਲ ਦੇ ਵਿੱਚ ਬਿਖਰ ਗਿਆ। ਉਸ ਦੀਆਂ ਅੱਖਾਂ ਦੇ ਸਾਹਮਣੇ ਉਹ ਹੱਸਦਾ ਖੇਡਦਾ ਪਰਿਵਾਰ, ਉਹ ਮਾਂ ਦੀ ਗੋਦ, ਉਹ ਪਿਤਾ ਦੀ ਝਿੜਕ, ਸਭ ਕੁਝ ਖਤਮ ਹੋ ਗਿਆ। ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਕੀ ਆਪਣੇ ਮਾਮਾ ਮਾਮੀ ਦੇ ਘਰ ਵਿੱਚ ਬੀਤਣ ਲੱਗੀ, ਪਰ ਬੀਤਣਾ ਸ਼ਬਦ ਵੀ ਸ਼ਾਇਦ ਛੋਟਾ ਪੈ ਜਾਵੇ। ਮਾਮੇ ਦਾ ਪਰਿਵਾਰ ਪਿੰਡ ਵਿੱਚ ਵਧੀਆ ਸੀ, ਪਰ ਉਹਨਾਂ ਦੀ ਸੋਚ ਔਰਤਾਂ ਦੀ ਇੱਜ਼ਤ ਨੂੰ ਸਿਰਫ ਘਰ ਦੇ ਝਾੜੂ ਪੋਚੇ ਤੱਕ ਸੀਮਿਤ ਰੱਖਣ ਦੀ ਸੀ। ਮਾਮੀ ਦਾ ਮੂੰਹ ਹਮੇਸ਼ਾ ਤਾਅਨੇ ਮਾਰਨ ਲਈ ਖੁੱਲ੍ਹਦਾ। ਉਹ ਹਰ ਵਾਰ ਕਹਿੰਦੀ, ਤੇਰੇ ਮਾਤਾ-ਪਿਤਾ ਤਾਂ ਚਲੇ ਗਏ, ਹੁਣ ਅਸੀਂ ਹੀ ਤੇਰਾ ਬੋਝ ਚੁੱਕਾਂਗੇ। ਸਾਡੇ ਸਿਰ ਤੇ ਬੈਠੀ ਹੈਂ, ਅਸੀਂ ਹਾਂ ਜੋ ਤੇਰਾ ਸਭ ਕੁਝ ਕਰ ਰਹੇ ਹਾਂ। ਹਰ ਰੋਟੀ ਗਿਣ-ਗਿਣ ਕੇ ਦਿੱਤੀ ਜਾਂਦੀ ਸੀ। ਨਵੇਂ ਜਾਂ ਚੰਗੇ ਕੱਪੜੇ ਪਾਉਣ ਤੇ ਤਾਂ ਬਿਲਕੁਲ ਰੋਕ ਸੀ ਤੇ ਸਕੂਲ ਭੇਜਣਾ ਤਾਂ ਬਸ ਦਿਖਾਵੇ ਦਾ ਸੀ। ਸਿਮਰ ਦੀ ਪਰਵਰਿਸ਼ ਇਹੀ ਸੀ। ਤਾਅਨੇ ਤੇ ਅਪਮਾਨ ਦੇ ਮਾਮੇ ਮਾਮੀ ਦੀ ਇੱਕ ਹੋਰ ਕੁੜੀ ਸੀ ਜਿਸਦਾ ਨਾਮ ਜਸਪ੍ਰੀਤ ਸੀ। ਉਹ ਸਭ ਦੀ ਲਾਡਲੀ ਸੀ। ਉਹ ਟਿਊਸ਼ਨ 'ਤੇ ਵੀ ਜਾਂਦੀ ਸੀ, ਨਵੇਂ ਕੱਪੜੇ ਵੀ ਸਨ ਉਸ ਕੋਲ, ਉਸ ਨੂੰ ਮੋਬਾਈਲ ਵੀ ਦਿੱਤਾ ਸੀ, ਸਾਰਾ ਕੁਝ ਸੀ। ਜਸਪ੍ਰੀਤ ਦੇ ਵਿਆਹ ਦੀ ਇੱਕ ਗੱਲ ਇੱਕ ਸਰਕਾਰੀ ਅਫ਼ਸਰ ਰਾਜੇ ਨਾਲ ਤੈਅ ਹੋ ਚੁੱਕੀ ਸੀ, ਜੋ ਸ਼ਹਿਰ ਦੇ ਵਿੱਚ ਤਾਇਨਾਤ ਸੀ। ਪਿੰਡ ਵਾਲੇ ਕਹਿੰਦੇ ਸੀ, ਜਸਪ੍ਰੀਤ ਦੀ ਤਾਂ ਕਿਸਮਤ ਰਾਜਕੁਮਾਰੀ ਵਰਗੀ ਹੈ। ਪਰ ਸਿਮਰ, ਉਹ ਤਾਂ ਵਿਚਾਰੀ ਘਰ ਦੇ ਕੋਨਿਆਂ ਵਿੱਚ ਲੁਕ-ਲੁਕ ਕੇ ਰੋਂਦੀ ਸੀ। ਉਸ ਦੀਆਂ ਅੱਖਾਂ ਵਿੱਚ ਸੁਪਨੇ ਘੱਟ, ਦਰਦ ਜ਼ਿਆਦਾ ਸੀ। ਇੱਕ ਦਿਨ ਪਿੰਡ ਦੇ ਖੇਤ ਵਿੱਚ ਸਿਮਰ ਨੂੰ ਇੱਕ ਮੁੰਡੇ ਨਾਲ ਗੱਲ ਕਰਦੇ ਦੇਖ ਲਿਆ ਗਿਆ। ਬੱਸ ਇੰਨੀ ਕੁ ਗੱਲ ਮਾਮੇ ਲਈ ਇੱਕ ਅੱਗ ਦਾ ਗੋਲਾ ਬਣ ਗਿਆ। ਉਸਨੇ ਉਸਨੂੰ ਦੋ ਥੱਪੜ ਮਾਰੇ ਤੇ ਕਮਰੇ ਵਿੱਚ ਬੰਦ ਕਰ ਦਿੱਤਾ। ਮਾਮੀ ਨੇ ਚੀਕ ਕੇ ਕਿਹਾ, "ਹੁਣ ਇਸ ਦਾ ਵਿਆਹ ਕਰਨਾ ਹੀ ਪਵੇਗਾ, ਨਹੀਂ ਤਾਂ ਸਾਡੀ ਨੱਕ ਵਢਾ ਕੇ ਰੱਖ ਦੇਵੇਗੀ।" ਉਸ ਦੌਰਾਨ ਪਿੰਡ ਦੇ ਵਿੱਚ ਇੱਕ ਅਜਨਬੀ ਭਿਖਾਰੀ ਦਿਖਣ ਲੱਗਾ। ਪਾਟੇ-ਪੁਰਾਣੇ ਕੱਪੜੇ, ਉਲਝੇ ਹੋਏ ਵਾਲ, ਚਿਹਰੇ 'ਤੇ ਧੂੜ ਦੀ ਪਰਤ, ਪਰ ਅੱਖਾਂ ਦੇ ਵਿੱਚ ਇੱਕ ਡੂੰਘਾਈ ਸੀ ਜੋ ਉਸਨੂੰ ਬਾਕੀ ਭਿਖਾਰੀਆਂ ਤੋਂ ਵੱਖ ਕਰਦੀ ਸੀ। ਕੋਈ ਨਹੀਂ ਜਾਣਦਾ ਸੀ ਉਹ ਕੌਣ ਹੈ, ਕਿੱਥੋਂ ਆਇਆ ਹੈ। ਉਹ ਗੁਰਦੁਆਰੇ ਦੇ ਕੋਲ ਬੈਠਦਾ, ਬੱਚਿਆਂ ਨੂੰ ਮੁਸਕਰਾ ਕੇ ਦੇਖਦਾ ਤੇ ਕਦੇ-ਕਦੇ ਦੂਰੋਂ ਮਾਮੇ ਦੇ ਘਰ ਵੱਲ ਝਾਕਦਾ ਰਹਿੰਦਾ। ਸਿਮਰ ਉਸਨੂੰ ਜਾਣਦੀ ਨਹੀਂ ਸੀ, ਪਰ ਕਈ ਵਾਰ ਉਹਨਾਂ ਦੀਆਂ ਨਜ਼ਰਾਂ ਮਿਲੀਆਂ ਸਨ। ਉਸ ਭਿਖਾਰੀ ਨੇ ਦੇਖਿਆ ਵੀ ਕਿਵੇਂ ਮਾਮੀ ਸਿਮਰ ਨੂੰ ਝਿੜਕਦੀ ਹੈ, ਕਿਵੇਂ ਮਾਮਾ ਗਾਲ੍ਹਾਂ ਕੱਢਦੇ ਹਨ ਤੇ ਕਿਵੇਂ ਉਹ ਕੁੜੀ ਚੁੱਪਚਾਪ ਸਾਰਾ ਕੁਝ ਸਹਿ ਲੈਂਦੀ ਹੈ। ਸਿਮਰ ਨੂੰ ਨਹੀਂ ਪਤਾ ਸੀ ਕਿ ਕੋਈ ਉਸ ਦੀਆਂ ਤਕਲੀਫ਼ਾਂ ਨੂੰ ਇੰਨੀ ਗੌਰ ਨਾਲ ਦੇਖ ਰਿਹਾ ਹੈ। ਪਰ ਉਹ ਭਿਖਾਰੀ ਹਰ ਰੋਜ਼ ਦੇਖਦਾ। ਉਹ ਦੇਖਦਾ ਸੀ ਕਿਵੇਂ ਇਸ ਕੁੜੀ ਨੂੰ ਘਰ ਵਾਲੇ ਬੋਝ ਸਮਝਦੇ ਹਨ, ਕਿਵੇਂ ਉਸ ਦੀ ਆਤਮਾ ਨੂੰ ਕੁਚਲਿਆ ਜਾ ਰਿਹਾ ਸੀ। ਤੇ ਸ਼ਾਇਦ ਇੱਥੋਂ ਹੀ ਉਸ ਦੇ ਦਿਲ ਵਿੱਚ ਕੁਝ ਜਾਗਣ ਲੱਗਾ। ਵਕਤ ਲੰਘਦਾ ਗਿਆ, ਮਾਮੇ-ਮਾਮੀ ਦਾ ਗੁੱਸਾ ਵਧਦਾ ਗਿਆ। ਸਿਮਰ ਨੇ ਕੋਈ ਗੁਨਾਹ ਨਹੀਂ ਕੀਤਾ ਸੀ। ਉਸਨੇ ਬੱਸ ਇੱਕ ਵਾਰ ਹਿੰਮਤ ਕਰਕੇ ਸਵਾਲ ਪੁੱਛਿਆ ਸੀ ਕਿ ਮੇਰੀ ਜ਼ਿੰਦਗੀ ਦਾ ਫ਼ੈਸਲਾ ਮੈਂ ਨਹੀਂ ਕਰ ਸਕਦੀ? ਪਰ ਇੰਨਾ ਕਹਿਣਾ ਉਹਨਾਂ ਲਈ ਬਗਾਵਤ ਬਣ ਗਿਆ। ਮਾਮੇ ਨੇ ਗੁੱਸੇ ਵਿੱਚ ਐਲਾਨ ਕਰ ਦਿੱਤਾ, "ਇਸ ਨੇ ਸਾਡੇ ਘਰ ਦੀ ਨੱਕ ਵਢਾ ਦਿੱਤੀ ਹੈ। ਹੁਣ ਇਸ ਦਾ ਵਿਆਹ ਇੱਕ ਭਿਖਾਰੀ ਨਾਲ ਹੋਵੇਗਾ, ਤਾਂ ਕਿ ਇਸ ਨੂੰ ਸਬਕ ਮਿਲੇ।" ਆਸ-ਪੜੋਸ ਵਾਲੇ, ਜਿਨ੍ਹਾਂ ਨੂੰ ਸੱਚਾਈ ਤੋਂ ਕੋਈ ਮਤਲਬ ਨਹੀਂ ਸੀ, ਉਹਨਾਂ ਨੂੰ ਤਾਂ ਬੱਸ ਤਮਾਸ਼ਾ ਚਾਹੀਦਾ ਸੀ। ਉਹ ਵੀ ਜਿਵੇਂ ਇਹ ਹਾਲਾਤ ਦੇਖ ਕੇ ਖੁਸ਼ ਹੁੰਦੇ ਹੋਣ। ਕਿਸੇ ਨੇ ਪੁੱਛਿਆ, "ਕੀ ਕੁੜੀ ਨੇ?" ਅੱਗੋਂ ਜਵਾਬ ਮਿਲਿਆ, "ਜ਼ਿਆਦਾ ਸਮਝਦਾਰ ਬਣਨ ਲੱਗੀ ਹੈ।" ਕੋਈ ਬੋਲਿਆ, "ਅੱਜ-ਕੱਲ੍ਹ ਦੀਆਂ ਕੁੜੀਆਂ ਦੇ ਵਿੱਚ ਸ਼ਰਮ ਨਹੀਂ ਬਚੀ।" ਤੇ ਕੋਈ ਹੱਸ ਕੇ ਕਹਿ ਗਿਆ, "ਚੰਗਾ ਹੋਇਆ, ਸਹੀ ਸਬਕ ਮਿਲੇਗਾ। ਤੁਸੀਂ ਡਾਂਟ ਕੇ ਰੱਖੋ, ਕੋਈ ਗੱਲ ਨਹੀਂ ਹੈ।" ਗੁਰਦੁਆਰੇ ਦੇ ਬਾਹਰ ਉਹੀ ਭਿਖਾਰੀ ਸ਼ਾਂਤ ਬੈਠਾ, ਜਿਵੇਂ ਉਸਨੂੰ ਸਾਰਾ ਕੁਝ ਪਤਾ ਹੋਵੇ। ਤੇ ਸਿਮਰ, ਉਹ ਬੱਸ ਦੇਖ ਰਹੀ ਸੀ ਕਿ ਇੱਕ ਅਜਿਹਾ ਸਮਾਜ ਤੇ ਆਸ-ਪੜੋਸ ਜੋ ਉਸ ਦੀ ਮਜਬੂਰੀ ਨੂੰ ਗੁਨਾਹ ਬਣਾ ਚੁੱਕੇ ਸੀ, ਉਸ ਦੀ ਖ਼ਾਮੋਸ਼ੀ ਨੂੰ ਸਜ਼ਾ। ਉਹ ਦਿਨ ਆ ਗਿਆ। ਗੁਰਦੁਆਰੇ ਦੇ ਬਾਹਰ ਉਹੀ ਭਿਖਾਰੀ ਫਿਰ ਤੋਂ ਬੈਠਾ ਸੀ। ਮਾਮੇ ਨੇ ਸਿਮਰ ਤੋਂ ਕਿਹਾ, "ਹੁਣ ਇਹੀ ਤੇਰਾ ਘਰਵਾਲਾ ਹੈ।" ਪਾਟੇ ਕੱਪੜੇ, ਖਿੱਲਰੇ ਵਾਲ, ਪਰ ਅੱਖਾਂ ਦੇ ਵਿੱਚ ਉਹੀ ਡੂੰਘਾਈ। ਸਿਮਰ ਨੇ ਪਹਿਲੀ ਵਾਰ ਉਸ ਦੀਆਂ ਅੱਖਾਂ ਵਿੱਚ ਦੇਖਿਆ। ਉਹ ਅੱਖਾਂ ਕੁਝ ਕਹਿਣਾ ਚਾਹੁੰਦੀਆਂ ਸਨ, ਬਲਕਿ ਇਹ ਸਮਝ ਨਹੀਂ ਆਇਆ। ਮਾਮੀ ਨੇ ਤਾਅਨਾ ਮਾਰਿਆ, "ਹੁਣ ਭੁਗਤ।" ਸਿਮਰ ਨੇ ਸਿਰ ਝੁਕਾ ਕੇ ਮਜਬੂਰੀ ਵਿੱਚ ਜਿਵੇਂ ਮਾਮੇ ਨੇ ਕਿਹਾ, ਉਵੇਂ ਕਰ ਦਿੱਤਾ। ਉੱਥੇ ਹੀ ਉਸਦਾ ਵਿਆਹ ਹੋ ਗਿਆ। ਉਸਦਾ ਦਿਲ ਕਰ ਰਿਹਾ ਸੀ ਵੀ ਕਿਸੇ ਤਰੀਕੇ ਬਸ ਇੱਥੋਂ ਭੱਜ ਜਾਵਾਂ, ਲੇਕਿਨ ਹਿੰਮਤ ਨਹੀਂ ਹੋਈ। ਉਸਦੀ ਹਿੰਮਤ ਨਹੀਂ ਸੀ ਵੀ ਆਪਣੇ ਉਹਨਾਂ ਮਾਮਾ-ਮਾਮੀ ਦੇ ਖਿਲਾਫ਼ ਇੱਕ ਵੀ ਸ਼ਬਦ ਬੋਲੇ, ਜਿਨ੍ਹਾਂ ਨੇ ਬਚਪਨ ਤੋਂ ਹੀ ਉਸਨੂੰ ਤਾਅਨੇ ਦਿੱਤੇ ਸੀ। ਹੁਣ ਸ਼ਾਇਦ ਇਹ ਵਿਆਹ ਜਿਹੜਾ ਹੈ ਕਰਵਾ ਰਹੇ ਹਨ, ਲੇਕਿਨ ਇਸਦੇ ਪਿੱਛੇ ਮਨਸਾ ਵੀ ਸਿਮਰ ਨੂੰ ਸਾਫ਼ ਸਮਝ ਆ ਰਹੀ ਸੀ। ਮਨਸਾ, ਉਹ ਜ਼ਮੀਨ ਜਿਸ ਨੂੰ ਉਸਦੇ ਮਾਮੇ ਹੜੱਪਣਾ ਚਾਹੁੰਦੇ ਸੀ ਤੇ ਜਿਸਦੇ ਲਈ ਇਹ ਸਭ ਕੁਝ ਕਰ ਰਹੇ ਸੀ, ਲੇਕਿਨ ਵਜ੍ਹਾ ਸਮਝ ਨਹੀਂ ਆ ਰਹੀ ਸੀ। ਲੇਕਿਨ ਆਖਿਰਕਾਰ ਇੰਨੇ ਦਰਿੰਦੇ ਕਿਵੇਂ ਹੋ ਸਕਦੇ ਹਨ? ਚੁੱਪਚਾਪ ਜਿਵੇਂ ਉਹ ਕਹਿੰਦੇ, ਉਵੇਂ ਕਰਦੀ ਗਈ। ਪਰ ਉਸਨੂੰ ਕੀ ਪਤਾ ਸੀ ਕਿ ਇਹ ਵਿਆਹ, ਜਿਸਨੂੰ ਸਾਰਿਆਂ ਨੇ ਸਜ਼ਾ ਸਮਝਿਆ, ਅਸਲ ਦੇ ਵਿੱਚ ਇੱਕ ਸਾਜ਼ਿਸ਼ ਸੀ। ਉਸ ਭਿਖਾਰੀ ਦੀ ਸਾਜ਼ਿਸ਼, ਜਿਸਨੇ ਸਿਮਰ ਦੀ ਚੁੱਪੀ ਤੇ ਉਸਦੀ ਆਤਮਾ ਨਾਲ ਪਿਆਰ ਕਰ ਲਿਆ ਸੀ। ਉਸਨੇ ਠਾਣ ਲਿਆ ਸੀ ਕਿ ਹੁਣ ਇਸ ਕੁੜੀ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਤਕਲੀਫ਼ ਨਹੀਂ ਆਵੇਗੀ। ਵਿਆਹ ਤੋਂ ਬਾਅਦ ਸਿਮਰ ਦੀ ਜ਼ਿੰਦਗੀ ਇੱਕ ਹਨੇਰੀ ਸੁਰੰਗ ਵਿੱਚ ਬਦਲ ਗਈ। ਗੁਰਦੁਆਰੇ ਦੀਆਂ ਲਾਵਾਂ ਤਾਂ ਪੂਰੀਆਂ ਹੋ ਗਈਆਂ, ਪਰ ਪਿੰਡ ਵਾਲਿਆਂ ਦੀ ਨਜ਼ਰਾਂ ਵਿੱਚ ਉਸਦੀ ਕੀਮਤ ਹੁਣ ਮਿੱਟੀ ਤੋਂ ਵੀ ਸਸਤੀ ਹੋ ਚੁੱਕੀ ਸੀ। ਜਦੋਂ ਉਹ ਆਪਣੀ ਉਸ ਝੁੱਗੀ ਨੁਮਾ ਘਰ ਤੋਂ ਪਾਣੀ ਭਰਨ ਨਿਕਲੀ, ਔਰਤਾਂ ਹੱਸ ਕੇ ਕਹਿੰਦੀਆਂ, "ਉਹ ਦੇਖੋ, ਭਿਖਾਰੀ ਦੀ ਰਾਣੀ ਜਾ ਰਹੀ ਹੈ।" ਕੁਝ ਬਜ਼ੁਰਗ ਤਾਂ ਬੱਚਿਆਂ ਨੂੰ ਸਮਝਾਉਂਦੇ, "ਆਹ ਦੇਖੋ, ਆਹ ਕੰਮ ਨਹੀਂ ਕਰਨਾ, ਨਹੀਂ ਤਾਂ ਉਹ ਦੇਖੋ ਉਸ ਕੁੜੀ ਵਾਲਾ ਹਾਲ ਹੋਵੇਗਾ।" ਸਿਮਰ ਦੀ ਆਤਮਾ ਹਰ ਦਿਨ ਨਵੇਂ-ਨਵੇਂ ਤਾਅਨੇ ਮਿਲਦੇ। ਹਰ ਤਾਅਨਾ-ਮਿਹਣਾ ਉਸਦੇ ਅੰਦਰ ਦੀ ਅੱਗ ਨੂੰ ਹੋਰ ਭੜਕਾਉਂਦਾ। ਮਾਮੇ-ਮਾਮੀ ਨੇ ਉਸ ਨਾਲ ਸਾਰੇ ਰਿਸ਼ਤੇ ਤੋੜ ਲਏ। ਉਹ ਉਸਦੇ ਸਾਹਮਣੇ ਤੋਂ ਲੰਘਦੇ ਤਾਂ ਨਜ਼ਰਾਂ ਫੇਰ ਲੈਂਦੇ, ਜਿਵੇਂ ਕਿ ਉਹ ਉੱਥੇ ਹੈ ਵੀ ਨਹੀਂ। ਉਹਨਾਂ ਨੂੰ ਕੋਈ ਫ਼ਰਕ ਨਹੀਂ ਪੈਂਦਾ ਸੀ। ਮਾਮੀ ਨੇ ਸਾਰੇ ਪਿੰਡ ਵਿੱਚ ਕਹਿ ਦਿੱਤਾ ਸੀ, "ਹੁਣ ਇਸ ਕੁੜੀ ਨਾਲ ਸਾਡਾ ਕੋਈ ਵਾਸਤਾ ਨਹੀਂ ਹੈ।" ਜਸਪ੍ਰੀਤ, ਜੋ ਕਦੇ ਉਸਦੀ ਭੈਣ ਵਰਗੀ ਸੀ, ਹੁਣ ਇੱਕ ਪਰਾਈ ਤੇ ਅਮੀਰ ਦੁਨੀਆ ਵਿੱਚ ਰਮ ਚੁੱਕੀ ਸੀ। ਰਾਜਿਆਂ ਨਾਲ ਵਿਆਹ ਹੋਣ ਤੋਂ ਬਾਅਦ ਉਹ ਦਿਖਾਵੇ ਲਈ ਪਿੰਡ ਆਉਂਦੀ, ਤੇ ਜੇ ਸਿਮਰ ਕੋਲ ਵੀ ਆਉਂਦੀ ਤਾਂ ਉਸਦੇ ਹਾਵ-ਭਾਵ ਬਦਲ ਜਾਂਦੇ। ਉਸਦਾ ਤਾਅਨਾ ਹਾਲੇ ਵੀ ਸਿਮਰ ਦੇ ਕੰਨਾਂ ਵਿੱਚ ਗੂੰਜਦਾ, "ਤੂੰ ਤਾਂ ਭਿਖਾਰੀ ਦੀ ਵਹੁਟੀ ਹੈਂ, ਜਾ ਭੀਖ ਮੰਗ।" ਸਿਮਰ ਹੁਣ ਉਸ ਛੋਟੀ ਜਿਹੀ ਝੁੱਗੀ ਦੇ ਵਿੱਚ ਆਪਣੇ ਘਰ ਵਾਲੇ ਦੇ ਨਾਲ ਰਹਿਣ ਲੱਗੀ। ਉਹ ਆਦਮੀ, ਜਿਸਨੂੰ ਸਾਰੇ ਭਿਖਾਰੀ ਕਹਿੰਦੇ ਸਨ, ਦਿਨ ਭਰ ਚੁੱਪ ਰਹਿੰਦਾ, ਨਾ ਜ਼ਿਆਦਾ ਬੋਲਦਾ, ਨਾ ਹੀ ਕੋਈ ਸ਼ਿਕਾਇਤ ਕਰਦਾ। ਉਹ ਰੋਜ਼ ਸਵੇਰੇ ਛੇਤੀ ਉੱਠ ਕੇ ਝੁੱਗੀ ਦੇ ਆਸ-ਪਾਸ ਝਾੜੂ ਲਾਉਂਦਾ, ਕਿਤੋਂ ਸੁੱਕੀਆਂ ਲੱਕੜਾਂ ਲਿਆਉਂਦਾ ਤੇ ਦੋਵਾਂ ਲਈ ਖਾਣਾ ਬਣਾਉਂਦਾ। ਜਦੋਂ ਸਿਮਰ ਉਸਨੂੰ ਗੁੱਸੇ ਨਾਲ ਦੇਖਦੀ, ਉਹ ਮੁਸਕਰਾ ਦਿੰਦਾ। ਉਹ ਹਾਸਾ ਅਜਿਹਾ ਨਹੀਂ ਸੀ ਜਿਸ ਵਿੱਚ ਕੋਈ ਬੇਇੱਜ਼ਤੀ ਹੋਵੇ। ਉਹ ਹਾਸਾ ਅਜਿਹਾ ਸੀ ਜਿਸ ਵਿੱਚ ਪਿਆਰ ਝਲਕਦਾ ਸੀ। ਉਹ ਹਾਸਾ ਇੱਕ ਰਹੱਸ ਸੀ, ਜਿਵੇਂ ਕਿਸੇ ਅਜਿਹੇ ਇਨਸਾਨ ਦਾ ਜਿਸਨੂੰ ਦੁਨੀਆ ਦੀ ਸੱਚਾਈ ਪਤਾ ਹੋਵੇ, ਪਰ ਉਹ ਬੋਲਦਾ ਨਹੀਂ ਸੀ। ਸਿਮਰ ਦਾ ਮਨ ਉਸ 'ਤੇ ਉਲਝਣ ਲੱਗਾ। ਇੱਕ ਪਾਸੇ ਦੁਨੀਆ ਉਸਨੂੰ ਬੇਇੱਜ਼ਤ ਕਰਦੀ, ਦੂਜੇ ਪਾਸੇ ਇਹ ਆਦਮੀ ਉਸ ਨਾਲ ਬੜੀ ਇੱਜ਼ਤ ਨਾਲ ਪੇਸ਼ ਆਉਂਦਾ ਸੀ। ਉਸਨੇ ਕਦੇ ਸਿਮਰ 'ਤੇ ਹੱਥ ਨਹੀਂ ਚੱਕਿਆ ਸੀ ਤੇ ਕਦੇ ਕੋਈ ਜ਼ੋਰ ਨਹੀਂ ਪਾਇਆ, ਕਦੇ ਕੋਈ ਗਲਤ ਸ਼ਬਦ ਨਹੀਂ ਕਿਹਾ, ਨਾ ਹੀ ਕੋਈ ਉੱਚੀ ਆਵਾਜ਼ ਦੇ ਵਿੱਚ ਗੱਲ ਕੀਤੀ। ਪਰ ਉਸਨੇ ਕਦੇ ਕੋਈ ਭਾਵਨਾਤਮਕ ਰਿਸ਼ਤਾ ਵੀ ਨਹੀਂ ਦਿਖਾਇਆ ਸੀ। ਸਿਮਰ ਦੀ ਇਹ ਚੁੱਪ ਹੁਣ ਉਸਨੂੰ ਤੋੜਨ ਲੱਗੀ। ਉਹ ਸੋਚਦੀ, ਕੀ ਇਹ ਸੱਚਮੁੱਚ ਭਿਖਾਰੀ ਹੈ ਜੇ ਹੈ ਤਾਂ ਇੰਨਾ ਸ਼ਾਂਤ ਤੇ ਸਬਰ ਵਾਲਾ ਕਿਵੇਂ ਹੋ ਸਕਦਾ ਹੈ? ਕਦੇ-ਕਦੇ ਉਹ ਉਸ ਤੋਂ ਸਵਾਲ ਕਰਦੀ, "ਤੁਹਾਡਾ ਨਾਮ ਕੀ ਹੈ? ਕਿੱਥੋਂ ਆਏ ਹੋ?" ਉਹ ਬੱਸ ਇੱਕ ਸਿੱਧੀ ਜਿਹੀ ਨਜ਼ਰ ਨਾਲ ਦੇਖਦਾ ਤੇ ਕਹਿੰਦਾ, "ਜੋ ਤੂੰ ਜਾਣਨਾ ਚਾਹੁੰਦੀ ਹੈਂ, ਉਹ ਵਕਤ ਖ਼ੁਦ ਦੱਸੇਗਾ।" ਇਸ ਜਵਾਬ ਨੇ ਸਿਮਰ ਦੇ ਅੰਦਰ ਦੋ ਚੀਜ਼ਾਂ ਜਗਾ ਦਿੱਤੀਆਂ: ਜਗਿਆਸਾ ਤੇ ਵਿਦਰੋਹ। ਹੁਣ ਉਹ ਸਿਰਫ਼ ਸਹਿਣ ਵਾਲੀ ਕੁੜੀ ਨਹੀਂ ਸੀ। ਹੁਣ ਉਹ ਹਰ ਦਿਨ ਕੁਝ ਨਵਾਂ ਜਾਣਨ ਦੀ ਕੋਸ਼ਿਸ਼ ਕਰਦੀ। ਉਹ ਝੁੱਗੀ ਦੇ ਹਰ ਕੋਨੇ ਨੂੰ ਫਰੋਲਦੀ, ਹਰ ਪੁਰਾਣੇ ਕੱਪੜੇ ਦੀ ਜੇਬ ਟੋਲਦੀ, ਹਰ ਗੱਲ ਨੂੰ ਯਾਦ ਰੱਖਦੀ। ਉਸਨੂੰ ਹੁਣ ਜਵਾਬ ਚਾਹੀਦਾ ਸੀ, ਆਪਣੇ ਬੀਤੇ ਦਾ ਨਹੀਂ, ਆਪਣੇ ਭਵਿੱਖ ਦਾ। ਸਿਮਰ ਦੀ ਜ਼ਿੰਦਗੀ ਵਿੱਚ ਹੁਣ ਕੋਈ ਹਲਚਲ ਨਹੀਂ ਸੀ, ਸਿਰਫ਼ ਇੱਕ ਠਹਿਰਾਵ ਸੀ। ਪਰ ਉਹ ਠਹਿਰਾਵ ਬਾਹਰੋਂ ਸ਼ਾਂਤ ਦਿਖਦਾ ਤੇ ਅੰਦਰੋਂ ਬਰਫ਼ ਦੀ ਤਰ੍ਹਾਂ ਚੁਭਦਾ ਸੀ। ਉਹ ਆਪਣੇ ਘਰਵਾਲੇ ਨੂੰ ਹੁਣ ਪਹਿਲਾਂ ਨਾਲੋਂ ਜ਼ਿਆਦਾ ਗੌਰ ਨਾਲ ਦੇਖਣ ਲੱਗੀ। ਕਦੇ-ਕਦੇ ਨੋਟਿਸ ਕਰਦੀ ਸੀ ਕਿ ਉਹ ਇੱਕ ਨੋਟਬੁੱਕ ਵਿੱਚ ਕੁਝ ਲਿਖਦਾ ਹੈ, ਕੁਝ ਅਜਿਹਾ ਜੋ ਆਮ ਭਾਸ਼ਾ ਵਿੱਚ ਨਹੀਂ ਲੱਗਦਾ ਸੀ, ਸ਼ਾਇਦ ਕੋਈ ਕੋਡ ਜਾਂ ਵਿਦੇਸ਼ੀ ਲਿਪੀ ਸੀ। ਜਦੋਂ ਵੀ ਸਿਮਰ ਝਾਕਣ ਦੀ ਕੋਸ਼ਿਸ਼ ਕਰਦੀ, ਉਹ ਨੋਟਬੁੱਕ ਗਾਇਬ ਹੋ ਜਾਂਦੀ ਜਾਂ ਉਹ ਲੁਕੋ ਦਿੰਦਾ। ਇੱਕ ਰਾਤ, ਜਦੋਂ ਉਸਦਾ ਘਰਵਾਲਾ ਬਾਹਰ ਗਿਆ ਹੋਇਆ ਸੀ, ਸਿਮਰ ਨੇ ਝੁੱਗੀ ਦੇ ਕੋਨਿਆਂ ਨੂੰ ਲੱਭਣਾ ਸ਼ੁਰੂ ਕੀਤਾ। ਛੱਤ ਦੇ ਹੇਠਾਂ ਇੱਕ ਪੁਰਾਣਾ ਬੈਗ ਰੱਖਿਆ ਸੀ। ਉਸ ਵਿੱਚ ਇੱਕ ਚਿੱਟਾ ਹੀ ਰੁਮਾਲ ਲਪੇਟਿਆ ਇੱਕ ਪੈੱਨ ਸੀ। ਉਹ ਇੱਕ ਸਧਾਰਨ ਪੈੱਨ ਨਹੀਂ ਸੀ। ਤੇ ਇੱਕ ਆਈਡੀ ਕਾਰਡ ਵੀ ਸੀ, ਜਿਸ ਦੇ ਕੋਨੇ 'ਤੇ ਹਲਕੀ ਜਿਹੀ ਤਸਵੀਰ ਝਲਕ ਰਹੀ ਸੀ। ਸਿਮਰ ਦੇ ਸਾਹ ਰੁਕ ਗਏ। ਕੀ ਇਹ ਸਭ ਝੂਠ ਹੈ? ਇਹ ਆਦਮੀ ਸਿਰਫ਼ ਭਿਖਾਰੀ ਨਹੀਂ, ਕੋਈ ਹੋਰ ਹੈ? ਅਗਲੇ ਦਿਨ ਜਦੋਂ ਉਹ ਆਪਣੇ ਘਰਵਾਲੇ ਤੋਂ ਇਸ ਬਾਰੇ ਪੁੱਛਣ ਲੱਗੀ, ਤਾਂ ਹੀ ਇੱਕ ਨੀਲੀ ਕਾਰ ਝੁੱਗੀ ਦੇ ਕੋਲ ਆ ਕੇ ਰੁਕੀ। ਉਸ ਵਿੱਚੋਂ ਦੋ ਲੋਕ ਸੂਟ ਵਿੱਚ ਉਤਰੇ। ਇੱਕ ਦੇ ਜੇਬ ਵਿੱਚ ਲੈਪਟਾਪ ਸੀ, ਦੂਜੇ ਦੇ ਕੰਨ ਵਿੱਚ ਈਅਰਬਡਸ। ਉਹ ਸਿੱਧੇ ਉਸਦੇ ਘਰਵਾਲੇ ਦੇ ਕੋਲ ਗਏ ਤੇ ਅੰਗਰੇਜ਼ੀ ਵਿੱਚ ਗੱਲ ਕਰਨ ਲੱਗੇ, "ਸਰ।" ਸਿਮਰ ਨੇ ਸਾਫ਼ ਸੁਣਿਆ। ਸਿਮਰ ਨੇ ਜੋ ਸੁਣਿਆ, ਉਹ ਸੁਣ ਕੇ ਤਾਂ ਸਿਮਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕਰਨ, ਇਹ ਨਾਮ ਤਾਂ ਉਸ ਪੈੱਨ 'ਤੇ ਲਿਖਿਆ ਸੀ। ਉਸਦੇ ਮਨ ਵਿੱਚ ਹੁਣ ਸਵਾਲ ਨਹੀਂ, ਬਲਕਿ ਸਵਾਲਾਂ ਦੇ ਤੂਫ਼ਾਨ ਸਨ। ਉਸੇ ਰਾਤ ਸਿਮਰ ਨੇ ਹਿੰਮਤ ਜਟਾਈ ਤੇ ਆਪਣੇ ਘਰਵਾਲੇ ਦਾ ਸਾਹਮਣਾ ਕੀਤਾ। "ਤੁਸੀਂ ਕੌਣ ਹੋ? ਸੱਚ ਦੱਸੋ। ਤੁਸੀਂ ਮੈਨੂੰ ਭਿਖਾਰੀ ਨਹੀਂ ਲੱਗਦੇ। ਤੁਹਾਡੀਆਂ ਅੱਖਾਂ ਦੇ ਵਿੱਚ ਉਹ ਥਕਾਵਟ ਨਹੀਂ, ਜੋ ਭੁੱਖਿਆਂ ਦੀ ਹੁੰਦੀ ਹੈ। ਤੁਹਾਡੇ ਵਿੱਚ ਉਹ ਸ਼ਾਂਤੀ ਹੈ, ਜੋ ਸਭ ਕੁਝ ਜਾਣਨ ਵਾਲਿਆਂ ਵਿੱਚ ਹੁੰਦੀ ਹੈ। ਤੁਸੀਂ ਕੌਣ ਹੋ?" ਉਹ ਚੁੱਪਚਾਪ ਉਸਨੂੰ ਦੇਖਦਾ ਰਿਹਾ। ਫਿਰ ਬੋਲਿਆ, "ਵਕਤ ਆਉਣ ਦਿਓ, ਸਾਰੇ ਜਵਾਬ ਮਿਲ ਜਾਣਗੇ।" ਅਗਲੇ ਦਿਨ ਉਹ ਪਿੰਡ ਦੇ ਸਕੂਲ ਦੀ ਲਾਇਬ੍ਰੇਰੀ ਗਈ, ਬਹਾਨੇ ਨਾਲ ਜਸਪ੍ਰੀਤ ਦੀ ਕਿਤਾਬ ਲੈਣ ਦੇ ਨਾਮ 'ਤੇ। ਉੱਥੇ ਇੱਕ ਪੁਰਾਣਾ ਕੰਪਿਊਟਰ ਸੀ, ਜਿਸ ਵਿੱਚ ਇੰਟਰਨੈੱਟ ਚੱਲਦਾ ਸੀ। ਉਸਨੇ ਟਾਈਪ ਕੀਤਾ, "Kohli International C E O Karan." Page ਖੁੱਲ੍ਹਦੇ ਹੀ ਇੱਕ ਨਿਊਜ਼ ਆਰਟੀਕਲ ਸਾਹਮਣੇ ਆਇਆ। ਇੱਕ ਨੌਜਵਾਨ ਪੰਜਾਬੀ ਅਰਬਪਤੀ, ਕਰਨ ਕੋਹਲੀ ਗਰੁੱਪ ਦਾ ਸੀ ਈ ਓ।
ਕੁਝ ਸਮੇਂ ਪਹਿਲਾਂ ਰਹੱਸਮਈ ਤਰੀਕੇ ਨਾਲ ਲਾਪਤਾ ਹੋ ਗਿਆ ਸੀ। ਉਸਦੀ ਕੰਪਨੀ ਕੋਹਲੀ ਗਰੁੱਪ ਗੁਪਤ ਤਰੀਕੇ ਨਾਲ ਕੰਮ ਕਰ ਰਹੀ ਹੈ। ਹੇਠਾਂ ਜੋ ਤਸਵੀਰ ਸੀ, ਉਹੀ ਚਿਹਰਾ, ਉਹੀ ਮੁਸਕਾਨ, ਉਹੀ ਅੱਖਾਂ ਜੋ ਹੁਣ ਝੁੱਗੀ ਦੇ ਵਿੱਚ ਚੁੱਪਚਾਪ ਬੈਠੀਆਂ ਰਹਿੰਦੀਆਂ ਸਨ। ਸਿਮਰ ਨੇ ਕੰਪਿਊਟਰ ਬੰਦ ਕੀਤਾ। ਪਰ ਉਸਦਾ ਦਿਲ ਹੁਣ ਖੁੱਲ੍ਹ ਚੁੱਕਿਆ ਸੀ। ਉਹ ਦੌੜਦੀ ਹੋਈ ਝੁੱਗੀ ਪਰਤੀ। ਉਸਦਾ ਘਰਵਾਲਾ ਉੱਥੇ ਹੀ ਬੈਠਾ ਸੀ, ਚੁੱਪਚਾਪ। ਸਿਮਰ ਨੇ ਕਿਹਾ, "ਤੁਸੀਂ ਮੇਰੇ ਨਾਲ ਝੂਠ ਬੋਲਿਆ। ਤੁਸੀਂ ਭਿਖਾਰੀ ਨਹੀਂ, ਸਗੋਂ ਅਰਬਪਤੀ ਹੋ। ਤੁਸੀਂ ਮੇਰੇ ਨਾਲ ਵਿਆਹ ਕਿਉਂ ਕੀਤਾ? ਇੱਕ ਅਣਜਾਣ, ਮਜਬੂਰ ਕੁੜੀ ਨਾਲ ਇਹ ਸਭ ਨਾਟਕ ਕਿਉਂ?" ਉਹ ਹੌਲੀ ਜਿਹੀ ਮੁਸਕਰਾਇਆ, "ਕਿਉਂਕਿ ਮੈਨੂੰ ਅਜਿਹੀ ਕੁੜੀ ਚਾਹੀਦੀ ਸੀ ਜੋ ਮੇਰੀ ਦੌਲਤ ਨਾਲ ਨਹੀਂ, ਸਗੋਂ ਮੇਰੀ ਆਤਮਾ ਨੂੰ ਚਾਹਵੇ, ਮੇਰੇ ਨਾਲ ਪਿਆਰ ਕਰੇ, ਜੋ ਮੇਰੇ ਪੈਸੇ ਨਾਲ ਨਹੀਂ।" ਸਿਮਰ ਦੀਆਂ ਅੱਖਾਂ ਦੇ ਵਿੱਚ ਹੰਝੂ ਨਿਕਲ ਗਏ। ਪਰ ਇਹ ਹੰਝੂ ਦਰਦ ਦੇ ਨਹੀਂ ਸੀ, ਹੈਰਾਨੀ ਤੇ ਗੁੱਸੇ ਦੇ ਸੀ। ਤਾਂ ਕੀ ਇਹ ਵਿਆਹ ਵੀ ਇੱਕ ਇਮਤਿਹਾਨ ਸੀ? ਉਹ ਚੁੱਪਚਾਪ ਰਿਹਾ। ਫਿਰ ਹੌਲੀ ਜਿਹੀ ਬੋਲਿਆ, "ਇਹ ਵਿਆਹ ਮੇਰੇ ਲਈ ਇੱਕ ਤਜਰਬਾ ਸੀ, ਪਰ ਤੇਰੇ ਲਈ ਇੱਕ ਆਜ਼ਾਦੀ ਦਾ ਰਸਤਾ ਬਣ ਸਕਦਾ ਹੈ, ਜੇ ਤੂੰ ਚਾਹੇਂ।" ਉਸਨੇ ਸਿਮਰ ਵੱਲ ਹੱਥ ਵਧਾਇਆ, "ਹੁਣ ਤੂੰ ਜਾਣ ਗਈ ਹੈਂ। ਹੁਣ ਫ਼ੈਸਲਾ ਤੇਰਾ ਹੈ।" ਉਸ ਹੱਥ ਨੂੰ ਦੇਖ ਕੇ ਸਿਮਰ ਕੰਬ ਗਈ। ਉਹ ਜਾਣਦੀ ਸੀ ਕਿ ਉਸ ਹੱਥ ਨਾਲ ਉਹ ਪੂਰੀ ਦੁਨੀਆ ਨੂੰ ਮੁੱਠੀ ਵਿੱਚ ਕਰ ਸਕਦੀ ਹੈ। ਪਰ ਉਸ ਹੱਥ ਨੂੰ ਫੜਨ ਤੋਂ ਪਹਿਲਾਂ ਉਸਨੂੰ ਖ਼ੁਦ ਨੂੰ ਦੇਖਣਾ ਸੀ। ਕੀ ਉਹ ਇਸ ਭਿਖਾਰੀ ਦੇ ਨਾਲ ਪਿਆਰ ਕਰਨ ਲੱਗੀ ਸੀ ਜਾਂ ਉਸ ਅਰਬਪਤੀ ਦੇ ਨਾਲ? ਕੀ ਉਸਦੀ ਜ਼ਿੰਦਗੀ ਦਾ ਇੰਨਾ ਵੱਡਾ ਫ਼ੈਸਲਾ ਬੱਸ ਇੱਕ ਇਮਤਿਹਾਨ ਸੀ? ਇਹਨਾਂ ਸਵਾਲਾਂ ਦੇ ਜਵਾਬ ਮਿਲਣ ਤੋਂ ਪਹਿਲਾਂ ਪਿੰਡ ਵਿੱਚ ਇੱਕ ਹੋਰ ਤੂਫ਼ਾਨ ਆਇਆ। ਜਸਪ੍ਰੀਤ ਦਾ ਵਿਆਹ ਟੁੱਟ ਗਿਆ ਸੀ। ਉਹ ਜਸਪ੍ਰੀਤ, ਜਿਸਦੇ ਲਈ ਮਾਮੇ-ਮਾਮੀ ਨੇ ਹਮੇਸ਼ਾ ਸਭ ਕੁਝ ਕੁਰਬਾਨ ਕੀਤਾ, ਹੁਣ ਅੱਧਮਰੀ ਹਾਲਤ ਦੇ ਵਿੱਚ ਮਾਪੇ ਘਰ ਪਰਤੀ ਸੀ। ਉਸਦੇ ਪਤੀ ਨੇ ਉਸਨੂੰ ਇੰਨਾ ਮਾਰਿਆ ਸੀ ਕਿ ਉਸਦਾ ਚਿਹਰਾ ਸੁੱਜ ਗਿਆ ਸੀ। ਉਸੇ ਰਾਤ ਮਾਮੇ ਦੀ ਦੁਕਾਨ ਵਿੱਚ ਚੋਰੀ ਹੋ ਗਈ। ਦੁਕਾਨਦਾਰਾਂ ਨੇ ਉਧਾਰ ਦੇਣਾ ਬੰਦ ਕਰ ਦਿੱਤਾ। ਖੇਤ ਵਿੱਚ ਫ਼ਸਲ ਖ਼ਰਾਬ ਹੋ ਗਈ। ਮਾਮੇ-ਮਾਮੀ ਦੀ ਹਾਲਤ ਹੁਣ ਉਸੇ ਤਰ੍ਹਾਂ ਦੀ ਹੋ ਗਈ ਸੀ, ਜਿਸ ਤਰ੍ਹਾਂ ਉਹਨਾਂ ਨੇ ਕਦੇ ਸਿਮਰ ਦੀ ਬਣਾਈ ਸੀ। ਕਰਨ ਨੇ ਕਦੇ ਸਿਮਰ ਨਾਲ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ। ਉਹ ਕਦੇ ਨਹੀਂ ਜਤਾਇਆ ਕਿ ਉਹ ਸਿਮਰ ਤੋਂ ਬਿਹਤਰ ਹੈ। ਉਲਟਾ ਹੁਣ ਤਾਂ ਉਹ ਉਸਦੇ ਹਰ ਛੋਟੇ ਕੰਮ ਦੇ ਵਿੱਚ ਮਦਦ ਕਰਦਾ। ਖਾਣਾ ਬਣਾਉਣਾ, ਪਾਣੀ ਭਰਨਾ ਤੇ ਕਦੇ-ਕਦੇ ਉਸਦੇ ਨਾਲ ਚੁੱਪਚਾਪ ਚਾਹ ਪੀਣਾ। ਹੁਣ ਸਿਮਰ ਨੂੰ ਨਾ ਉਸਦੀ ਪਹਿਚਾਣ ਨਾਲ ਫ਼ਰਕ ਪੈਂਦਾ ਸੀ, ਨਾ ਉਸਦੇ ਅਤੀਤ ਨਾਲ। ਬੱਸ ਇੱਕ ਗੱਲ ਰੋਜ਼ ਉਸਦੇ ਦਿਲ ਵਿੱਚ ਆਉਂਦੀ, ਸ਼ਾਇਦ ਇਹੀ ਉਸਦਾ ਰਿਸ਼ਤਾ ਸੀ, ਜੋ ਸੱਚਮੁੱਚ ਬਰਾਬਰੀ ਨਾਲ ਸ਼ੁਰੂ ਹੁੰਦਾ ਹੈ। ਜਿੱਥੇ ਕੋਈ ਕਿਸੇ 'ਤੇ ਹਾਵੀ ਨਹੀਂ ਹੁੰਦਾ, ਕੋਈ ਇੱਕ-ਦੂਜੇ ਨੂੰ ਨੀਵਾਂ ਨਹੀਂ ਦਿਖਾਉਂਦਾ। ਇੱਕ ਦਿਨ ਜਦੋਂ ਕਰਨ ਖੇਤ ਦੇ ਕੋਲ ਬੈਠਾ ਸੀ, ਸਿਮਰ ਉਸਦੇ ਕੋਲ ਗਈ। ਉਸਨੇ ਪੁੱਛਿਆ, "ਤੁਸੀਂ ਭਲਾ ਮੇਰੇ ਨਾਲ ਵਿਆਹ ਕਿਉਂ ਕੀਤਾ?" ਕਰਨ ਨੇ ਉਸਦੀ ਤਰਫ਼ ਦੇਖਿਆ ਤੇ ਮੁਸਕਰਾਇਆ ਤੇ ਕਹਿ ਦਿੱਤਾ, "ਕਿਉਂਕਿ ਜਦੋਂ ਮੈਂ ਤੈਨੂੰ ਪਹਿਲੀ ਵਾਰ ਦੇਖਿਆ ਸੀ, ਤੇਰੀਆਂ ਅੱਖਾਂ ਦੇ ਵਿੱਚ ਸਿਰਫ਼ ਦਰਦ ਨਹੀਂ ਸੀ, ਆਪਣਾਪਨ ਸੀ। ਮੈਨੂੰ ਅਜਿਹੀ ਔਰਤ ਚਾਹੀਦੀ ਸੀ ਜੋ ਕਿ ਮੈਨੂੰ ਮੇਰੀ ਅੱਖ ਦੀ ਪਛਾਣ ਨਾਲ, ਮੇਰੇ ਇਨਸਾਨ ਹੋਣ ਨਾਲ ਅਪਣਾਏ।" ਸਿਮਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰ ਹੁਣ ਉਹ ਹੰਝੂ ਕਮਜ਼ੋਰੀ ਦੇ ਨਹੀਂ ਸੀ, ਨਾ ਹੀ ਗੁੱਸੇ ਦੇ। ਉਹ ਇੱਕ ਨਵੀਂ ਸ਼ੁਰੂਆਤ ਦੀ ਦਸਤਕ ਸੀ। ਪਿੰਡ ਵਿੱਚ ਹਲਚਲ ਮਚ ਗਈ। ਕਿਸੇ ਨੇ ਸੁਣਿਆ, ਪਰ ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਸੀ। ਉਹੀ ਭਿਖਾਰੀ, ਜਿਸਨੂੰ ਲੋਕ ਸਿਮਰ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁਰਭਾਗਿਆ ਸਮਝਦੇ ਸੀ, ਸਭ ਤੋਂ ਵੱਡੀ ਸਜ਼ਾ ਸਮਝਦੇ ਸੀ। ਹੁਣ ਚਿੱਟੀ ਕਮੀਜ਼, ਨੀਲੇ ਬਲੇਜ਼ਰ ਵਿੱਚ ਨੀਲੀ ਕਾਰ ਤੋਂ ਉਤਰਿਆ ਤੇ ਉਸਦੇ ਨਾਲ ਇੱਕ ਗਾਰਡ ਸੀ, ਇੱਕ ਡਰਾਈਵਰ ਤੇ ਉਸਦੇ ਪਿੱਛੇ ਖੜ੍ਹੀ ਸੀ ਸਿਮਰ। ਉਸਦੇ ਨਾਲ ਗੱਡੀਆਂ ਦਾ ਕਾਫ਼ਲਾ ਸੀ। ਸਿਮਰ ਹੁਣ ਕਿਸੇ ਰਾਜਕੁਮਾਰੀ ਤੋਂ ਘੱਟ ਨਹੀਂ ਸੀ। ਮਾਮੇ ਮਾਮੀ ਦੇ ਤਾਂ ਹੋਸ਼ ਉੱਡ ਗਏ। ਕਰਨ ਬੋਲਿਆ, "ਹਾਂ, ਮੈਂ ਉਹ ਹਾਂ ਜਿਸਨੂੰ ਤੁਸੀਂ ਠੁਕਰਾਇਆ, ਪਰ ਜਿਸਨੂੰ ਸਿਮਰ ਨੇ ਅਪਣਾਇਆ, ਬਿਨਾਂ ਕਿਸੇ ਸਵਾਲ, ਬਿਨਾਂ ਕਿਸੇ ਸ਼ਰਤ ਦੇ।" ਜਸਪ੍ਰੀਤ ਤੋਂ। ਸਿਮਰ ਬੋਲੀ, "ਦਰਦ ਤੇਰਾ ਵੀ ਉਸੇ ਤਰ੍ਹਾਂ ਹੈ ਜਿਵੇਂ ਮੇਰਾ ਸੀ। ਹੁਣ ਖੁਦ ਨੂੰ ਉਠਾ, ਕਿਸੇ ਮਰਦ ਦੇ ਸਹਾਰੇ ਨਹੀਂ, ਆਪਣੀ ਮਿਹਨਤ ਨਾਲ।" ਕਰਨ ਨੇ ਪਿੰਡ ਵਾਲਿਆਂ ਨੂੰ ਦੱਸਿਆ, "ਮੈਂ ਭਿਖਾਰੀ ਬਣ ਕੇ ਜੀਣ ਦਾ ਫੈਸਲਾ ਕੀਤਾ ਸੀ, ਕਿਉਂਕਿ ਮੈਂ ਜਾਣਨਾ ਚਾਹੁੰਦਾ ਸੀ, ਬਿਨਾਂ ਪੈਸੇ ਦੇ, ਬਿਨਾਂ ਪਹਿਚਾਣ ਦੇ ਕੋਈ ਮੈਨੂੰ ਅਪਣਾਏਗਾ ਜਾਂ ਨਹੀਂ। ਬਿਨਾਂ ਪੈਸੇ ਦੇ, ਬਿਨਾਂ ਪਹਿਚਾਣ ਦੀ ਜ਼ਿੰਦਗੀ ਕਿਵੇਂ ਦੀ ਹੁੰਦੀ ਹੈ। ਤੇ ਸਿਮਰ ਨੇ ਉਹੀ ਕੀਤਾ। ਉਸਨੇ ਮੈਨੂੰ ਕਦੇ ਨੀਵਾਂ ਨਹੀਂ ਦਿਖਾਇਆ, ਨਾ ਕਦੇ ਤਾਅਨਾ ਮਾਰਿਆ। ਇੱਕ ਵਾਰ ਵੀ ਨਹੀਂ ਕਿਹਾ, ਮੈਂ ਭਿਖਾਰੀ ਨਾਲ ਨਹੀਂ ਰਹਿਣਾ, ਮੈਂ ਇੱਥੋਂ ਚੱਲੀ ਹਾਂ। ਉਸਨੇ ਮੇਰਾ ਸਾਥ ਦਿੱਤਾ, ਮੇਰੇ ਨਾਲ ਰਹੀ। ਜੇਕਰ ਉਹ ਚਾਹੁੰਦੀ, ਆਰਾਮ ਦੇ ਨਾਲ ਰਾਤ ਬਰਾਤ ਕਿਤੇ ਜਾ ਸਕਦੀ ਸੀ ਜਾਂ ਫਿਰ ਦਿਨ ਵੀ ਸ਼ਰੇਆਮ ਮੈਨੂੰ ਕਹਿ ਕੇ ਜਾ ਸਕਦੀ ਸੀ। ਮੈਂ ਕੌਣ ਹੁੰਦਾ ਸੀ ਉਸਨੂੰ ਰੋਕਣ ਵਾਲਾ? ਤੇ ਲੇਕਿਨ ਉਸਨੇ ਅਜਿਹਾ ਨਹੀਂ ਕੀਤਾ। ਉਹ ਮੇਰੇ ਨਾਲ ਰਹੀ, ਮੇਰੇ ਨਾਲ। ਭਲਾ ਮੈਂ ਇੱਕ ਭਿਖਾਰੀ ਸੀ, ਮੈਂ ਉਸਨੂੰ ਕੁਝ ਨਹੀਂ ਦੇ ਸਕਦਾ ਸੀ, ਪਰ ਮੇਰੇ ਨਾਲ ਸੀ। ਮੈਂ ਉਸਨੂੰ ਕਦੇ ਦੁੱਖ ਨਹੀਂ ਦਿੱਤਾ ਤੇ ਉਹ ਮੇਰੇ ਨਾਲ ਹਰ ਦਰਦ ਵਿੱਚ ਰਹਿ ਰਹੀ ਸੀ। ਅੱਜ ਮੈਂ ਜੋ ਵੀ ਹਾਂ, ਉਸਦਾ ਹੱਕ ਹੈ, ਸਭ ਤੋਂ ਜ਼ਿਆਦਾ ਉਸਨੂੰ ਹੈ। ਲੋਕ ਕਹਿੰਦੇ ਸਨ ਕਿ ਕੁੜੀ ਕੁਝ ਨਹੀਂ ਕਰ ਸਕਦੀ। ਮਾਮੇ ਨੇ ਕਿਹਾ ਸੀ, ਇਸਨੂੰ ਭਿਖਾਰੀ ਦੇ ਲਾਇਕ ਵੀ ਨਹੀਂ ਸਮਝਿਆ, ਤੇ ਅੱਜ ਉਹ ਕੁੜੀ ਉਸ ਆਦਮੀ ਦੀ ਪਤਨੀ ਸੀ ਜਿਸਦੇ ਕੋਲ ਸਾਰਾ ਕੁਝ ਸੀ। ਪਰ ਉਹ ਸਿਰਫ਼ ਉਸੇ ਨੂੰ ਚਾਹੁੰਦਾ ਸੀ। ਸਿਮਰ ਨੇ ਕਰਨ ਦਾ ਹੱਥ ਫੜਿਆ। ਉਹ ਜਾਣਦੀ ਸੀ ਕਿ ਉਹ ਰਸਤਾ ਆਸਾਨ ਨਹੀਂ ਹੋਵੇਗਾ, ਪਰ ਹੁਣ ਉਸ ਤੋਂ ਡਰਦੀ ਨਹੀਂ ਸੀ, ਕਿਉਂਕਿ ਉਸਨੇ ਸਿੱਖ ਲਿਆ ਸੀ ਕਿਉਂਕਿ ਜ਼ਿੰਦਗੀ ਦੀ ਅਸਲੀ ਜਿੱਤ ਪੈਸੇ ਦੇ ਨਾਲ ਨਹੀਂ, ਸਗੋਂ ਪਿਆਰ ਤੇ ਸਨਮਾਨ ਨਾਲ ਹੁੰਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।